ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਜਤ ਸਰੀ ਮਹਲਾ 4 ਘਰ ਪਹਿਲਾ ਚੌਪਦੇ ਇੱਕ ਓ ਅੰਕਾਰ ਸਤਗੁਰ ਪ੍ਰਸਾਦ ਮੇਰਾ ਹਿਯਰ ਰਤਨ ਨਾਮ ਹਰ ਬਸਿਆ ਗੁਰ ਹਾਥ ਧਰਿਓ ਮੇਰਾ ਮਾਥਾ ਜਨਮ ਜਨਮ ਕੇ ਕਿਲ ਬੇਖ ਦੁੱਖ ਉਤਰੀ ਗੁਰ ਨਾਮ ਦਿਓ ਰੇਨ ਲਾਥਾ ਮੇਰਾ ਹੇ ਰਤਨ ਨਾਮ ਹਰਿ ਵਸਿਆ ਗੁਰੂ ਹਾਥ ਧਰਿਓ ਮੇਰਾ ਮਾਥਾ ਜਨਮ ਜਨਮ ਕੇ ਕਲਬਖ ਦੁਖ ਉਤਾਰੇ ਗੁਰ ਨਾਮ ਦਿਓ ਰੇਨ ਲਖਾ ਮੇਰੇ ਮਨ ਭਜ ਰਾਮ ਨਾਮ ਸਭ ਅਰਥਾ ਗੁਰ ਪੂਰਾ ਹਰ ਨਾਮ ਗੜੜਾਇਆ ਬਿਨ ਨਾ ਆਵੇ ਜੀਵਨ ਬਿਰਥਾ ਰਹਾ ਤੈਨ ਗੁਰ ਮੂਰ ਭਏ ਹੈ ਮਨ ਮੁਖ ਤੇ ਮੋਹ ਮਾਇਆ ਨੇ ਤਫਾਥ ਤੈਨ ਸਾਧੂ ਚਰਨ ਨਾ ਸੇਵੇ ਕਬ ਹੂੰ ਤੈਨ ਸਭ ਜਨਮ ਆਕਾਥ ਜਨ ਸਾਧ ਉਚਾਰਣ ਸਾਧ ਪਗ ਸੇਵੀ ਤੈਨ ਸਾਫਲਿਉ ਜਨਮ ਸਨਾਥਾ ਮੋਕ ਕੀਜਾ ਦਾਸ ਦਾਸ ਦਾਸਨ ਕੋ ਹਰ ਦਇਆ ਧਾਰ ਜਗੰਨਾਥਾ ਹਮ ਅੰਧਲੇ ਗਿਆਨਹੀਨ ਅਗਿਆਨੇ ਕਿਉਂ ਤਾਲਾ ਮਾਰਗ ਪੰਥਾ ਹਮ ਅੰਧਲੇ ਕਾ ਗੁਰ ਅੰਚਲ ਦੀਜੈ ਜਨ ਨਾਨਕ ਚੱਲ੍ਹ ਹ ਮਿਲੰਥਾ ਹਮ ਅੰਧਲੇ ਗਿਆਨਹੀਨ ਅਗਿਆਨੀ ਕਿਉਂ ਚੱਲ੍ਹ ਮਾਰਗ ਪੰਥਾ ਹਮ ਅੰਧਲੇ ਕਾ ਗੁਰ ਅੰਚਲ ਦਿਜਾ ਜਨ ਨਾਨਕ ਚਲਹਾ ਮਲੰਥਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ